ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਮੈਂ ਪਿੱਛੇ ਜਿਹੇ ਇੱਕ ਵੀਡੀਓ ਅਪਲੋਡ ਕੀਤੀ ਤੀ ਵੀ ਕਿੱਦਾਂ ਤੁਸੀਂ Modern farming ਤੋਂ ਜ਼ਿਆਦਾ ਤੋਂ ਜ਼ਿਆਦਾ ਪੈਸੇ ਕਮਾ ਸਕਦੇ। ਉਹਦੇ ਵਿੱਚ ਮੈਂ ਇੱਕ ਜ਼ਿਕਰ ਕੀਤਾ ਤਾ ਡ੍ਰੈਗਨ ਫਰੂਟ ਦੀ Farming ਦਾ, ਤੇ ਮੈਂ ਉਹ ਵੀਡੀਓ ਬਣਾਈ ਤੀ ਇੱਕ ਸੈਪਰੇਟ, ਜਿਹਦੇ ਵਿੱਚ ਕਾਫੀ ਚੀਜ਼ਾਂ ਦੱਸੀ ਤੀ ਵੀ ਡ੍ਰੈਗਨ ਫਰੂਟ ਲੱਗਣੇ ਸਟਾਰਟ ਹੋ ਗਏ, ਹੈ ਨਾ। ਤੇ ਤੁਸੀਂ ਇੱਕ ਪਿੱਛੇ ਵੀ ਦੇਖ ਸਕਦੇ ਵੀ ਉਹ ਡ੍ਰੈਗਨ ਫਰੂਟ ਇੱਕ ਲੱਗ ਚੁੱਕਿਆ ਹੈ ਰੈੱਡ ਰੈੱਡ ਕਲਰ ਦਾ। ਤੇ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਮੈਂ ਕੁਝ ਡ੍ਰੈਗਨ ਫਰੂਟ ਹਾਰਵੇਸਟ ਵੀ ਕੀਤੇ, ਉਹਦਾ ਟੇਸਟ ਵੀ ਚੈੱਕ ਕੀਤਾ, ਕਿਉਂਕਿ ਪਹਿਲੀ ਹਾਰਵੇਸਟਿੰਗ ਤੀ। ਜਦੋਂ ਦੇ ਮੈਂ ਪਲਾਂਟ ਲਗਾਏ ਤਕਰੀਬਨ 15 ਤੋਂ 16 ਮਹੀਨਿਆਂ ਦੇ ਵਿੱਚ ਵਿੱਚ ਇਹਨਾਂ ਨੂੰ ਫਰੂਟ ਲੱਗ ਗਏ ਤੇ ਹਜੇ ਵੀ ਲੱਗ ਰਹੇ ਤੇ ਕਾਫੀ ਜ਼ਿਆਦਾ ਪੋਲੀਨੇਸ਼ਨ ਹੋ ਗਏ ਵੀ। ਜਿੱਦਾਂ ਉਹ ਫਲਾਵਰ ਦੇਖ ਸਕਦੇ, ਆਹ ਕੁਝ ਫਲਾਵਰ ਹੈ, ਇਹ ਪੋਲੀਨੇਟਡ ਹੈ, ਹੁਣ ਇਹਨਾਂ ਦਾ ਫਰੂਟ ਬਣ ਜਾਣਾ। ਤੇ ਉਸ ਤੋਂ ਬਾਅਦ ਕੁਝ ਇਹ ਫਰੂਟ ਬਣ ਜਾਂਦਾ ਇਹਦਾ 50 ਦਿਨ ਦੇ ਵਿੱਚ ਵਿੱਚ ਪ੍ਰੋਪਰ, ਬਡ ਤੋਂ ਲੈ ਕੇ ਫਲਾਵਰ ਤੋਂ ਲੈ ਕੇ ਪੂਰਾ ਫਰੂਟ ਪੱਕ ਕੇ 50 ਦਿਨ ਦੇ ਵਿੱਚ ਤਿਆਰ ਹੋ ਜਾਂਦਾ। ਜਿੱਦਾਂ ਉਹ ਫਰੂਟ ਇੱਕ ਤਿਆਰ ਹੈ, ਹਾਰਵੇਸਟ ਮੈਂ ਉਹਨੂੰ ਕਰ ਸਕਦਾ। ਤੇ ਹੁਣ ਅਗਰ ਅਸੀਂ ਗੱਲ ਕਰੀਏ ਵੀ ਇਹ ਹੈ ਕਿਆ Farming, ਤਾਂ ਦੋਸਤੋ ਇਹ ਬੜੀ ਵਧੀਆ Farming ਹੈ। ਇਹਦੀ ਐਕਚੁਅਲ ਦੇ ਵਿੱਚ ਜ਼ਿਆਦਾ ਨੀਡ ਤਦ ਜ਼ਰੂਰਤ ਪਤਾ ਲੱਗੀ ਲੋਕਾਂ ਨੂੰ ਜਦੋਂ ਕਰੋਨਾ ਦਾ ਟਾਈਮ ਆਇਆ। ਡਾਕਟਰਾਂ ਨੇ ਬਹੁਤ ਜ਼ਿਆਦਾ ਰਿਕਮੈਂਡ ਕੀਤੇ ਪੇਸ਼ੈਂਟਸ ਨੂੰ, ਕਿਉਂਕਿ ਕੀਵੀ ਵਾਲੀ ਪ੍ਰੋਪਰਟੀਜ਼ ਤਾਂ ਇਹਦੇ ਵਿੱਚ ਹੈ ਹੀ ਹੈ। ਕੀਵੀ ਦੀ ਤਰ੍ਹਾਂ ਸੈੱਲ ਜਿਨ੍ਹਾਂ ਦੇ ਘਟ ਜਾਂਦੇ, ਉਹਨਾਂ ਨੂੰ ਇਹ ਡਾਕਟਰ ਰਿਕਮੈਂਡ ਕਰਦੇ। ਤੇ ਨੋਰਮਲੀ ਇਸ ਫਰੂਟ ਦਾ ਪ੍ਰਾਈਸ ਰਹਿੰਦਾ, ਵਾਈਟ ਪਲਪ ਵਾਲਾ ਵੀ ਆਉਂਦਾ, ਇਹ ਰੈੱਡ ਪਲਪ ਵਾਲਾ ਹੈ, ਇਹਦਾ 200 250 ਦਾ ਆਰਾਮ ਦੇ ਨਾਲ ਇਹ ਫਰੂਟ ਵਿਕ ਜਾਂਦਾ। ਜੇ ਘੱਟੋ ਘੱਟ ਵੀ ਵੇਚਿਆ 150 200 ਦਾ ਤੁਹਾਡਾ ਈਜ਼ੀਲੀ ਤਰੀਕੇ ਦੇ ਨਾਲ ਵਿਕ ਜਾਣਾ, ਤੇ 100 150 ਦਾ ਵਾਈਟ ਪਲਪ ਵਾਲਾ ਵਿਕ ਜਾਂਦਾ। ਤੇ ਇਹ ਹੈਗੀ ਰੈੱਡ ਬਲੱਡ ਵੈਰਾਈਟੀ ਤੇ ਆਪਣੀ ਹੈਗੀ ਅਮਰੀਕਨ ਬਿਊਟੀ, ਦੋ ਵੈਰਾਈਟੀਆਂ ਮੈਂ ਲਗਾਈ ਵੀਆਂ। ਤੇ ਇਹ ਹੋਰ ਇੰਟਰਸਟਿੰਗ ਗੱਲ ਇਹ ਹੈ ਉਰੇ, ਤੁਹਾਨੂੰ ਵੀਡੀਓ ਦੇ ਵਿੱਚ ਇਹ ਪਤਾ ਲੱਗਣਾ ਕਿ ਜਿੰਨੇ ਵੀ ਡ੍ਰੈਗਨ ਫਰੂਟ ਲੱਗੇ ਵੇ, ਇਹ ਸਾਰੇ ਦੇ ਸਾਰੇ ਮੈਂ ਗਮਲਿਆਂ ਦੇ ਵਿੱਚ ਲਗਾਏ ਵੇ, ਸਿਰਫ ਔਰ ਸਿਰਫ ਗਮਲਿਆਂ ਦੇ ਵਿੱਚ। ਨਾ ਇਹਨਾਂ ਨੂੰ ਧਰਤੀ ਦੀ ਜ਼ਿਆਦਾ ਮਿੱਟੀ ਦੀ ਜ਼ਰੂਰਤ ਹੁੰਦੀ, ਨੋਰਮਲ ਜੜ੍ਹਾਂ ਰਹਿੰਦੀਆਂ ਇਹਨਾਂ ਦੀਆਂ, ਜਿੱਦਾਂ ਏਅਰ ਦੇ ਵਿੱਚ ਜੜ੍ਹਾਂ ਰਹਿੰਦੀਆਂ, ਜਿੱਦਾਂ ਕੁਝ ਜੜ੍ਹਾਂ ਹਵਾ ਦੇ ਵਿੱਚ ਹੀ ਮੋਇਸਚਰ ਚੱਕ ਲੈਂਦੀਆਂ, ਨਾ ਬਹੁਤੇ ਪਾਣੀ ਦੀ ਜ਼ਰੂਰਤ, ਨਾ ਹੀ ਬਹੁਤੀ ਖਾਦ ਦੀ ਜ਼ਰੂਰਤ, ਨਾ ਬਹੁਤੀ ਜਗ੍ਹਾ ਘੇਰਦੇ। ਬਸ ਇਹ ਹੈ ਵੀ ਜਿਸ ਜਗ੍ਹਾ ਤੁਸੀਂ ਲਗਾ ਦੇਣੇ, ਕੋਸ਼ਿਸ਼ ਕਰੋ ਵੀ ਉਹ ਸੀਮਿੰਟਡ ਹੋਵੇ ਪੋਲ, ਕਿਉਂਕਿ ਇਹਨਾਂ ਨੂੰ ਬਾਰ-ਬਾਰ ਅਸੀਂ ਰੋਟੇਟ ਨਹੀਂ ਕਰ ਸਕਦੇ, ਇਹਨਾਂ ਨੇ ਫਿਕਸ ਇੱਕ ਜਗ੍ਹਾ ਰਹਿਣਾ, ਬੇਲ ਦੀ ਤਰ੍ਹਾਂ ਹੁੰਦੇ ਪਲਾਂਟ। ਸੋ ਇਹਨਾਂ ਨੂੰ ਇਹੋ ਜਿਹੀ ਜਗ੍ਹਾ ਲਗਾਓ ਵੀ ਜਿੱਥੇ ਇਹ ਪੱਕੇ ਤੌਰ 'ਤੇ ਫਿਕਸ ਰਹੇ। ਹੁਣ ਮੈਂ ਸਟਾਰਟਿੰਗ ਤੋਂ ਗੱਲ ਕਰਦਾ ਵੀ ਤੁਸੀਂ ਇਹਨਾਂ ਨੂੰ ਕਿੱਦਾਂ ਲਗਾ ਸਕਦੇ, ਜਿੱਦਾਂ ਮੈਂ ਸ਼ੁਰੂਆਤ ਕੀਤੀ, ਮੈਂ ਕਿੱਦਾਂ ਲਗਾਏ, ਮੈਂ ਟੈਸਟਿੰਗ ਖੁਦ ਕੀਤੀ, ਹੁਣ ਮੈਂ ਅੱਗੇ ਹੋਰ ਲਗਾਉਣ ਬਾਰੇ ਸੋਚ ਰਿਹਾ। ਸ਼ੁਰੂਆਤ ਤੁਸੀਂ ਵੀ ਕਿੱਦਾਂ ਕਰ ਸਕਦੇ, ਮੁੱਦੇ ਦੀ ਗੱਲ ਇਹ ਹੈ। ਤਾਂ ਦੋਸਤੋ ਤੁਸੀਂ ਸ਼ੁਰੂਆਤ ਇੱਦਾਂ ਕਰ ਸਕਦੇ ਵੀ ਇਹਦੀ ਕਟਿੰਗ ਕਿਸੇ ਤੋਂ ਵੀ ਲਿਆਓ, ਚਾਹੇ ਨਰਸਰੀ ਦੇ ਵਿੱਚ ਪਲਾਂਟ ਮਿਲ ਜਾਂਦੇ, ਬਟ ਨਰਸਰੀ ਤੋਂ ਲੈ ਕੇ ਆਉਂਦੇ ਤਾਂ ਇੱਕ ਦਿੱਕਤ ਹੋ ਜਾਂਦੀ ਕਿ ਉਹ ਕਿਹੜੀ ਵੈਰਾਈਟੀ ਹੈ ਤੇ ਉਹ ਕਿ ਮੈਚੁਰ ਕਟਿੰਗ ਹੈ ਕਿ ਨਹੀਂ, ਉਹ ਤੁਹਾਨੂੰ ਕੁਝ ਨਹੀਂ ਪਤਾ। ਵੀਡੀਓ ਦੇ ਅੱਗੇ ਜਾ ਕੇ ਮੈਂ ਤੁਹਾਨੂੰ ਦੱਸੂੰਗਾ ਵੀ ਮੈਚੁਰ ਕਟਿੰਗ ਕਿਆ ਹੁੰਦੀ, ਬਟ ਫਿਲਹਾਲ ਤੁਸੀਂ ਸਮਝ ਲਓ ਵੀ ਇਹ ਕਟਿੰਗ ਤੋਂ ਹੀ ਪਲਾਂਟ ਲੱਗ ਜਾਂਦਾ। ਜਿੱਦਾਂ ਮੰਨ ਲਓ ਕਿ ਆਹ ਸਾਰੀ ਆਹ ਪਲਾਂਟ ਗਿਆ ਉੱਪਰ ਨੂੰ, ਆਹ ਕਟਿੰਗਸ ਹੈ ਬਹੁਤ ਸਾਰੀਆਂ, ਮੈਂ ਆਹ ਕਟਿੰਗ ਕੱਟਣੀ ਤੇ ਇਹਨੂੰ ਲਗਾ ਦੇਣਾ ਤੇ ਇਹਤੇ ਅੱਗੇ ਪਲਾਂਟ ਲੱਗ ਜਾਣਾ। ਬੀਜ ਤੋਂ ਅਗਰ ਤੁਸੀਂ ਲਗਾਓਗੇ ਤਾਂ ਉਹ ਬੇਕਾਰ ਚੀਜ਼ ਹੈ, ਉਹਨੂੰ ਲੱਗਦੇ ਲੱਗਦੇ ਕਾਫੀ ਸਾਲ ਲੱਗ ਜਾਣੇ, ਫਿਰ ਸਾਲੋਂ ਸਾਲ ਬਾਅਦ ਉਹਨੂੰ ਜਾ ਕੇ ਫਰੂਟ ਲੱਗਣਾ। ਸੋ ਅਗਰ ਤੁਸੀਂ ਕਟਿੰਗ ਤੋਂ ਫਰੂਟ ਲਗਾ, ਯਾਨੀ ਕਿ ਕਟਿੰਗ ਤੋਂ ਅਗਰ ਤੁਸੀਂ ਆਪਣਾ ਪਲਾਂਟ ਲਗਾਉਂਦੇ ਤਾਂ ਉਸ ਕਟਿੰਗ ਨੂੰ ਅਗਰ ਮੰਨ ਲਓ ਫਰੂਟ ਲੱਗ ਗਿਆ ਵਾ, ਜਿੱਦਾਂ ਉਹ ਉਸ ਕਟਿੰਗ ਨੂੰ ਫਰੂਟ ਲੱਗਿਆ ਵਾ, ਇਸ ਕਟਿੰਗ ਨੂੰ ਫਰੂਟ ਲੱਗਿਆ ਵਾ, ਹੈ ਨਾ, ਮੈਂ ਇਸ ਕਟਿੰਗ ਨੂੰ ਕੱਟਾਂਗਾ ਤੇ ਉਹਨੂੰ ਧਰਤੀ ਜਿੱਦਾਂ ਲਗਾ ਲਿਆ ਨਾ ਗਮਲੇ ਦੇ ਵਿੱਚ ਜਾਂ ਫਿਰ ਕਿਸੇ ਵੀ ਮਿੱਟੀ ਦੇ ਵਿੱਚ, ਹੈ ਨਾ, ਲਗਾਉਣ ਤੋਂ ਬਾਅਦ ਉਹਨੂੰ ਉੱਪਰ ਨੂੰ ਚੱਲਣਾ ਉਹਨੇ ਸਟਾਰਟ ਹੋਣਾ, ਇੱਕ ਨਵੇਂ ਉਹਨੂੰ ਲੀਫ ਨਿਕਲ ਜਾਣਾ, ਉਸੀ ਪੱਤੇ ਅੱਗੇ ਅੱਗੇ ਵੱਧਦਾ ਜਾਣਾ। ਜਿੱਦਾਂ ਆਹ ਉੱਪਰ ਚੱਲ ਗਿਆ, ਬਸ ਉੱਪਰ ਜਾ ਕੇ ਇਹਨੂੰ ਸਪਰੈਡ ਕਰ ਦੇਣਾ ਵੀ ਇਹ ਕੈਨੋਪੀ ਬਣਾ ਲਵੇ, ਖਿੰਡਰ ਜਾਵੇ। ਤਾਂ ਉਸ ਤੋਂ ਬਾਅਦ ਇਹਨੂੰ ਅਲੱਗ-ਅਲੱਗ ਸ਼ਾਖਾਵਾਂ ਨਿਕਲ ਜਾਣੀਆਂ, ਫਿਰ ਇਹਨੂੰ ਬਾਅਦ ਵਿੱਚ ਜਾ ਕੇ ਫਰੂਟ ਬਣ ਜਾਣਾ।
ਅਗਰ ਮੈਚੁਰ ਕਟਿੰਗ ਹੈ, ਜਿਹਨੂੰ ਪਹਿਲਾਂ ਹੀ ਫਰੂਟ ਲੱਗ ਗਿਆ ਵਾ, ਉਹਨੂੰ 1 ਤੋਂ ਲੈ ਕੇ 2 ਸਾਲਾਂ ਦੇ ਵਿੱਚ ਵਿੱਚ ਫਰੂਟ ਲੱਗ ਜਾਣਾ, ਯਾਨੀ ਕਿ ਇੰਨੇ ਜਲਦੀ ਇਹਨੂੰ ਫਰੂਟ ਆ ਜਾਂਦਾ। ਅਗਰ ਤੁਸੀਂ ਵਧੀਆ ਉਹਦੀ ਕੇਅਰ ਕੀਤੀ, ਵਧੀਆ ਉਹਨੂੰ ਖਾਦ ਪਾਈ, ਉਹਨੇ 1 ਸਾਲ ਦੇ ਵਿੱਚ ਵਿੱਚ ਰੋਟੇਟ ਕਰ ਜਾਣਾ, ਘੁੰਮ ਜਾਣਾ ਉੱਪਰ ਤੇ, ਯਾਨੀ ਕਿ 6-7 ਫੁੱਟ ਦਾ ਉਹ ਪਲਾਂਟ ਉੱਪਰ ਚੱਲ ਜਾਣਾ ਤੇ ਫਿਰ ਨੀਚੇ ਨੂੰ ਘੁੰਮ ਜਾਣਾ ਉਹਨੇ। ਬਸ ਇਹ ਚੀਜ਼ ਹੈ ਅਗਰ ਮੈਚੁਰ ਕਟਿੰਗ ਹੈ ਤਾਂ। ਇਸੇ ਕਰਕੇ ਮੈਂ ਕਹਿ ਰਿਹਾ, ਅਗਰ ਤੁਸੀਂ ਨਰਸਰੀ ਤੋਂ ਲੈ ਕੇ ਆਂਦੇ ਕਟਿੰਗ ਤਾਂ ਤੁਹਾਨੂੰ ਕੁਝ ਨਹੀਂ ਪਤਾ ਹੋਣਾ ਵੀ ਉਹ ਮੈਚੁਰ ਕਟਿੰਗ ਹੈ ਕਿ ਨਹੀਂ, ਤਾਂ ਤੁਸੀਂ ਉਸ ਕਟਿੰਗ ਨੂੰ ਲਗਾ ਦਿਓ। ਮੈਂ ਗਮਲੇ ਦੇ ਵਿੱਚ ਲਗਾਈਆਂ, ਜਦੋਂ ਮੈਂ ਮੰਗਾਈ ਤੀ, ਮੈਂ 20 ਕਟਿੰਗਾਂ ਮੰਗਾਈ ਤੀਆਂ ਤੇ ਕਟਿੰਗਾਂ ਨੋਰਮਲ ਕੱਟ ਕੇ ਫਿਰ ਉਹਨੂੰ ਹਲਕਾ ਜਿਹਾ ਛਿੱਲਿਆ। ਜਦੋਂ ਉਹਦੀ ਅੰਦਰ ਦੀ ਜੋ ਕਹਿ ਸਕਦੇ ਵੀ ਐਨ ਪੱਕੀ ਹਾਰਡ ਵੁੱਡ ਆ ਗਈ ਨਾ, ਹਾਰਡ ਵੁੱਡ ਨੂੰ ਇੱਕ ਦਿਨ ਸੁਕਾਇਆ, ਛਾਵਾਂ ਸੁਕਾਉਣ ਤੋਂ ਬਾਅਦ ਉਹਨੂੰ ਲਗਾਤਾ ਤਾਂ ਕਿ ਫੰਗਸ ਨਾ ਲੱਗੇ। ਇਹਦੇ ਵਿੱਚ ਜਿਹੜੀ ਸਭ ਤੋਂ ਬੜੀ ਪ੍ਰੋਬਲਮ ਆਉਂਦੀ ਨਾ ਪਲਾਂਟ ਦੇ ਵਿੱਚ, ਉਹ ਫੰਗਸ ਦੀ ਪ੍ਰੋਬਲਮ ਹੈ। ਫੰਗਸ ਬਹੁਤ ਜਲਦੀ ਤਰੀਕੇ ਦੇ ਨਾਲ ਇਹਦੇ ਵਿੱਚ ਵੱਧਦੀ ਜਾਂਦੀ, ਵੱਧਦੀ ਜਾਂਦੀ ਤੇ ਡੈਮੇਜ ਕਰਦੀ ਪਲਾਂਟ ਨੂੰ। ਤਾਂ ਜਿੱਦਾਂ ਮੰਨ ਲਓ ਡੈਮੇਜ ਕਰਤਾ, ਫਿਰ ਅੱਗੇ ਉਹਨੂੰ ਕੁਛ ਲੱਗੇਗਾ ਨਹੀਂ, ਹੈ ਨਾ? ਤੁਹਾਨੂੰ ਅੱਗੇ ਅੱਗੇ ਆਪ ਹੀ ਪ੍ਰੋਬਲਮ ਸਾਰੀਆਂ ਸਮਝ ਆ ਜਾਣੀਆਂ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਕਟਿੰਗਸ ਤੋਂ ਪਲਾਂਟ ਲਗਾ ਸਕਦੇ ਤੇ ਕਲੋਨ ਟੂ ਕਲੋਨ ਇਹ ਚੱਲਦੀ ਚੀਜ਼। ਉਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਵੀ ਉਹ ਫਰੂਟ ਲੱਗਿਆ ਵਾ ਕਾਫੀ ਜ਼ਿਆਦਾ, ਮੈਂ ਫਰੂਟ ਹਾਰਵੇਸਟ ਵੀ ਕਰ ਲਿਆ। ਹੁਣ ਅਗਰ ਅਸੀਂ ਗੱਲ ਕਰੀਏ, ਤੁਹਾਨੂੰ ਪਤਾ ਲੱਗ ਗਿਆ ਵੀ 1 ਸਾਲ ਤੋਂ ਲੈ ਕੇ 2 ਸਾਲਾਂ ਦੇ ਵਿੱਚ ਵਿੱਚ ਇਹਨੂੰ ਫਰੂਟ ਲੱਗ ਜਾਣੇ, ਅਗਰ ਤੁਸੀਂ ਵਧੀਆ ਕੇਅਰ ਕੀਤੀ, ਮੈਚੁਰ ਕਟਿੰਗ ਹੈ ਤਾਂ। ਹੁਣ ਅਗਰ ਅਸੀਂ ਫਰੂਟ ਦੀ ਗੱਲ ਕਰੀਏ, ਫਰੂਟ ਦਾ ਜਿਹੜਾ ਸੀਜ਼ਨ ਹੈ ਸਾਡੇ ਉਰੇ ਆਇਆ ਜੁਲਾਈ ਅਗਸਤ। ਹੁਣ ਅਗਸਤ ਦਾ ਐਂਡ ਹੈ, ਤਾਂ ਵੀ ਇਹਨੂੰ ਹਲਕੀ ਹਲਕੀ ਬਰਡ ਨਿਕਲ ਰਹੀਆਂ, ਕੁਝ ਡੈਮੇਜ ਵੀ ਹੋ ਰਹੀਆਂ ਫੰਗਸ ਬਾਰਿਸ਼ ਦੇ ਕਾਰਨ, ਬਟ ਫਿਰ ਵੀ ਜੁਲਾਈ ਤੋਂ ਅਗਸਤ ਦੇ ਵਿੱਚ ਵਿੱਚ ਇਹਨੂੰ ਬਿਲਕੁਲ ਹੀ ਫਰੂਟ ਲੱਗਣੇ ਸਟਾਰਟ ਹੋ ਜਾਂਦੇ। ਤਾਂ ਉਸ ਤੋਂ ਬਾਅਦ ਜਦੋਂ ਇਹਨੂੰ ਬਰਡ ਬਣ ਜਾਂਦੀ ਇੱਕ ਛੋਟੀ ਜਿਹੀ, ਤਾਂ ਫਲਾਵਰ ਤੋਂ ਲੈ ਕੇ ਉਸ ਤੋਂ ਬਾਅਦ ਅੱਗੇ ਫਰੂਟ ਤੱਕ ਜਾਣ ਲਈ ਇਹਨੂੰ ਟੋਟਲ 45 ਤੋਂ 50 ਦਿਨ ਲੱਗਦੇ ਤੇ ਇਹ ਪ੍ਰੋਪਰ ਇੱਕ ਫਰੂਟ ਪੱਕ ਕੇ ਤਿਆਰ ਹੋ ਜਾਂਦਾ 50 ਦਿਨ ਦੇ ਵਿੱਚ ਵਿੱਚ। ਹੁੰਦਾ ਕਿਆ ਹੈ ਕਿ ਜਦੋਂ ਆਹ ਲੀਫ ਹੈ, ਇਹਨੂੰ ਇੱਕ ਸਾਈਡ ਤੋਂ ਕੰਡਿਆਂ ਦੇ ਵਿੱਚੋਂ ਹੀ ਨਾ ਇੱਕ ਛੋਟੀ ਜਿਹੀ ਬਰਡ ਨਿਕਲ ਕੇ ਆ ਜਾਣੀ, ਕੰਡਿਆਂ ਦੇ ਵਿੱਚੋਂ ਹੀ ਪੱਤਾ ਨਿਕਲਦਾ, ਕੰਡਿਆਂ ਦੇ ਵਿੱਚੋਂ ਫਰੂਟ ਨਿਕਲਦਾ, ਸਿੰਪਲ। ਫਿਰ ਜਦੋਂ ਇਹਨੂੰ ਫਰੂਟ ਬਣਨਾ, ਉਹ ਫਰੂਟ ਬਣਨੇ ਤੋਂ ਬਾਅਦ ਇੱਕ ਫਲਾਵਰ ਖਿੜਦਾ, ਜਿੱਦਾਂ ਤੁਸੀਂ ਦੇਖ ਸਕਦੇ ਆਹ ਫਲਾਵਰ ਹੈ ਇੱਕ ਨੋਰਮਲ ਤੁਸੀਂ ਫਲਾਵਰ ਦੇਖ ਸਕਦੇ, ਜਿੱਦਾਂ ਉਹ ਫਲਾਵਰ ਰਿਹਾ, ਤਾਂ ਇਹ ਫਲਾਵਰ ਬਰਡ ਬਣਦੇ ਬਣਦੇ 10-15 ਦਿਨ ਬਾਅਦ ਇੱਕ ਪ੍ਰੋਪਰ ਫੁੱਲ ਦੀ ਤਰ੍ਹਾਂ ਹੀ ਖਿੜ ਜਾਂਦੀ ਤੇ ਇਹ ਰਾਤ ਦੇ ਟਾਈਮ ਖਿੜਦੀ, ਤਕਰੀਬਨ 10 ਤੋਂ 11 ਦੇ ਵਿੱਚ ਵਿੱਚ ਪ੍ਰੋਪਰ ਇਹ ਖਿੜ ਜਾਂਦਾ ਤੇ ਇਹਦੇ ਵਿੱਚ ਪੋਲੀਨੇਸ਼ਨ ਦੀ ਪ੍ਰਕਿਰਿਆ ਹੁੰਦੀ। ਉਸ ਤੋਂ ਬਾਅਦ ਇਹ ਜਿਹੜਾ ਫੁੱਲ ਹੈ ਅਗਲੀ ਸਵੇਰ ਨੂੰ ਨਾ, ਸਵੇਰ ਨੂੰ ਮੁਰਝਾਉਣਾ ਸ਼ੁਰੂ ਹੋ ਜਾਂਦਾ ਤੇ ਬਿਲਕੁਲ ਹੀ ਬੰਦ ਹੋ ਕੇ ਝੜ ਜਾਂਦਾ ਕੁਝ ਦਿਨਾਂ ਬਾਅਦ। ਤਾਂ ਇਹ ਮੁਰਝਾ ਜਾਣਾ ਇਹ ਫਰੂਟ। ਇਹ ਕੱਲ੍ਹ ਦੀ ਪੋਲੀਨੇਸ਼ਨ ਹੋ ਗਈ ਵੀ ਰਾਤ ਦੀ, ਤੇ ਹੁਣ ਇਹ ਸੁੱਕ ਰਿਹਾ ਫਰੂਟ ਲਗਾਤਾਰ, ਫਰੂਟ ਨਹੀਂ ਸੋਰੀ, ਫਲਾਵਰ ਸੁੱਕ ਜਾਣਾ, ਫਿਰ ਇਹ ਫਰੂਟ ਹੀ ਰਹਿਣਾ ਇਹਦੇ ਪਿੱਛੇ ਤੇ ਫਰੂਟ ਹੌਲੀ ਹੌਲੀ ਵੱਧਦਾ ਜਾਂਦਾ, ਵੱਧਦਾ ਜਾਂਦਾ ਤੇ ਫਿਰ ਉਹਦੀ ਸਟੇਜਸ ਆਉਂਦੀ ਆ, ਉਹ ਗ੍ਰੀਨ ਹੁੰਦਾ, ਫਿਰ ਹੌਲੀ ਹੌਲੀ ਪੱਕ ਕੇ ਉਹ ਬਿਲਕੁਲ ਰੈੱਡ ਹੋ ਜਾਂਦਾ। ਫਿਰ ਰੈੱਡ ਹੋਣ ਤੋਂ ਬਾਅਦ ਜਦੋਂ ਬਿਲਕੁਲ ਰੈੱਡ ਹੋ ਗਿਆ ਤਾਂ ਤੁਸੀਂ ਇਹਨੂੰ ਹਾਰਵੇਸਟ ਕਰ ਸਕਦੇ। ਹਾਰਵੇਸਟ ਕਰਕੇ ਨੋਰਮਲ ਤੋਂ ਕਈਆਂ ਨੇ ਹੋ ਸਕਦਾ ਟੇਸਟ ਕੀਤਾ ਹੋਵੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਦੇ ਟੇਸਟ ਕੀਤਾ ਇਹਦਾ ਕਿ ਨਹੀਂ। ਤਾਂ ਦੋਸਤੋ, ਇਸ ਤਰੀਕੇ ਦੇ ਨਾਲ ਤੁਸੀਂ ਨੋਰਮਲ ਡ੍ਰੈਗਨ ਫਰੂਟ ਲਗਾ ਸਕਦੇ। ਅਗਰ ਤੁਸੀਂ ਮੰਨ ਲਓ ਵੀ ਕਟਿੰਗਾਂ ਮੰਗਾਉਣੀਆਂ ਮੇਰੇ ਥਰੂ, ਤਾਂ ਤੁਸੀਂ ਮੇਰੇ ਇਹ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪਣਾ ਜੋ ਡਿਟੇਲ ਹੈ ਵੀ ਕਿੱਦਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ, ਮੈਂ ਤੁਹਾਨੂੰ ਰਿਕਮੈਂਡ ਕਰ ਦੂੰਗਾ। ਸੋ ਇਸ ਤਰੀਕੇ ਦੇ ਨਾਲ ਤੁਸੀਂ ਵੀ ਡ੍ਰੈਗਨ ਫਰੂਟ ਦਾ ਆਪਣਾ ਪਲਾਂਟ ਲਗਾ ਸਕਦੇ। ਅਗਰ ਤੁਸੀਂ ਲਾਰਜ ਸਕੇਲ 'ਤੇ ਲਗਾਉਣ ਬਾਰੇ ਸੋਚ ਰਹੇ ਤਾਂ ਸਮੋਲ ਟਾਈਪ ਦੇ ਤੁਸੀਂ ਆਪਣੀ ਟੈਸਟਿੰਗ ਕਰਕੇ ਦੇਖ ਲਓ। ਜਿੱਦਾਂ ਮੈਂ ਗਮਲੇ ਦੇ ਵਿੱਚ ਕਰਕੇ ਦੇਖੀ, ਮੈਨੂੰ ਪਤਾ ਲੱਗ ਗਿਆ ਫਰੂਟ ਕਿਹੋ ਜਿਹਾ ਹੈ ਤੇ ਫਰੂਟ ਲੱਗਦੇ ਵੀ ਹੈ, ਕਿਉਂਕਿ ਪਹਿਲੀ ਵਾਰ ਹਰ ਇੱਕ ਬੰਦੇ ਨੂੰ ਡਾਊਟ ਰਹਿੰਦਾ। ਤਾਂ ਹੁਣ ਮੈਂ ਇਸੀ ਕਟਿੰਗ ਤੋਂ ਆਪਣੇ ਪੋਲ ਲਗਾ ਕੇ, ਜਿੱਦਾਂ ਨੋਰਮਲੀ ਪੋਲ ਲੱਗਦੇ ਰਿੰਗ ਪੋਲ, ਉਹ ਲਗਾ ਸਕਦਾ ਮੈਂ ਆਪਣੇ ਖੇਤ ਦੇ ਵਿੱਚ, ਕਿਉਂਕਿ ਮੇਰੇ ਜੋ ਟੈਸਟ ਮੈਂ ਕਰਨੇ ਤੇ ਉਹ ਕਰ ਲਏ। ਇੱਕ ਇਹਨਾਂ ਨੂੰ ਹੋਰ ਪ੍ਰੋਬਲਮ ਆਉਂਦੀ, ਜਦੋਂ ਇਹਦਾ ਟੇਸਟ ਹੈ ਥੋੜ੍ਹਾ ਮਿੱਠਾ ਹੁੰਦਾ ਤਾਂ ਇਹਨੂੰ ਕਾਡੇ ਲੱਗ ਜਾਂਦੇ, ਕਾਡੇ ਇਹਨੂੰ ਖਾਣਾ ਸ਼ੁਰੂ ਕਰ ਦਿੰਦੇ ਜਦੋਂ ਐਨ ਪ੍ਰੋਪਰ ਪੱਕ ਜਾਂਦਾ। ਉਹਦਾ ਇਲਾਜ ਵੀ ਹੈਗਾ, ਦਵਾਈ ਤੁਸੀਂ ਛਿੜਕਾਵ ਕਰ ਸਕਦੇ ਤੇ ਇਹਨੂੰ ਹੋਰ ਐਕਸਟਰਾ ਕੋਈ ਖਾਦ ਵਗੈਰਾ, ਸਪਰੇਅ ਵਗੈਰਾ ਦੀ ਜ਼ਰੂਰਤ ਨਹੀਂ ਪੈਂਦੀ। ਨੋਰਮਲ Farming ਹੈ, ਬਹੁਤ ਘੱਟ ਪਾਣੀ ਨਾਲ ਹੋ ਸਕਦੀ, ਤੁਸੀਂ ਕਰ ਸਕਦੇ। ਅਗਰ ਤੁਸੀਂ ਲਾਰਜ ਲੈਵਲ 'ਤੇ ਨਹੀਂ ਕਰਨੀ, ਆਪਣੇ ਘਰ ਦੇ ਛੱਤ 'ਤੇ ਜਿੱਦਾਂ ਮੈਂ ਲਗਾਇਆ ਤੁਸੀਂ ਲਗਾ ਸਕਦੇ। ਮੈਂ ਸਾਰਾ ਕੰਮ ਇਸ ਘਰ ਦੀ ਛੱਤ 'ਤੇ ਕੀਤਾ ਵਾ ਤੇ ਹੁਣ ਨੋਰਮਲੀ ਬਹੁਤ ਜ਼ਿਆਦਾ ਫਰੂਟ ਲੱਗ ਗਏ ਨੇ, ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ। ਤੇ ਆਹ ਜਿੰਨੇ ਫਲਾਵਰ ਹੈ, ਜਿੱਦਾਂ ਮੰਨ ਲਓ ਆਹ ਫਲਾਵਰ ਹੈ, ਆਹ ਫਲਾਵਰ ਹੈ ਤੇ ਆਹ ਇੱਕ ਬੈਕ ਸਾਈਡ 'ਤੇ ਆਹ ਚਾਰ ਫਲਾਵਰ ਆਹ ਰਹੇ, ਤਾਂ ਚਾਰ ਫਰੂਟ ਹੋਰ ਬਣ ਜਾਣੇ ਤੇ ਦੋ ਫਰੂਟ ਇਹਨੂੰ ਲੱਗਣੇ ਸਟਾਰਟ ਹੋ ਗਏ ਵੀ ਇਹਨੇ ਪਹਿਲਾਂ ਵੀ ਫਰੂਟ ਦਿੱਤਾ ਵਾ। ਇੱਕ ਚੀਜ਼ ਹੋਰ ਆ ਜਾਂਦੀ, ਜਿੱਦਾਂ ਮੰਨ ਲਓ ਕਿ ਇਹਨਾਂ ਨੂੰ ਮੈਂ ਲਗਾਇਆ ਵਾ, ਠੀਕ ਹੈ, ਹੁਣ ਲਗਾਉਣ ਤੋਂ ਬਾਅਦ ਜਦੋਂ ਇਹਨਾਂ ਨੂੰ ਫਰੂਟ ਲੱਗਣੇ ਸਟਾਰਟ ਹੋਏ ਨੇ ਨਾ, ਤਾਂ ਇਹਨਾਂ ਦੀ ਗਰੋਥ ਰੁਕ ਜਾਣੀ, ਇਹਦੀ ਟਾਹਣੀਆਂ ਵਧਣੀਆਂ। ਅਗਰ ਤੁਸੀਂ ਪਹਿਲੇ ਸਾਲ ਫਰੂਟ ਲੈਣਾ ਚਾਹੁੰਦੇ ਤਾਂ ਕੋਸ਼ਿਸ਼ ਕਰੋ ਘੱਟ ਲਓ, ਉਹਦੀ ਕੈਨੋਪੀ ਬਣ ਜਾਵੇ, ਜ਼ਿਆਦਾ ਝੂਮਰ ਜਿਹਾ ਬਣ ਜਾਵੇ, ਫਿਰ ਤੁਸੀਂ ਫਰੂਟ ਲਓਗੇ ਤਾਂ ਅਗਲੇ ਸਾਲ ਬਹੁਤ ਸਾਰੇ ਫਰੂਟ ਆਣੇ। ਮੈਂ ਤਾਂ ਘਰ ਦੀ ਛੱਤ 'ਤੇ ਲਗਾਏ ਵੀ, ਮੈਂ ਇਸੇ ਕਰਕੇ ਫਰੂਟ ਲੈ ਲਏ। ਬਟ ਅਗਰ ਤੁਸੀਂ ਐਨ ਬਿਲਕੁਲ ਕਮਰਸ਼ੀਅਲ ਲੈਵਲ 'ਤੇ Farming ਕਰਨਾ ਚਾਹੁੰਦੇ ਵੀ ਤੁਸੀਂ ਸੇਲ ਕਰਨੇ ਮਾਰਕੀਟ ਦੇ ਵਿੱਚ, ਤਾਂ ਤੁਸੀਂ ਪਹਿਲੇ ਸਾਲ ਫਰੂਟ ਨਾ ਲਿਓ, ਜਿਹੜੀ ਬਡ ਲੱਗਦੀ ਉਹਨੂੰ ਤੋੜ ਦਿਓ ਤਾਂ ਕਿ ਪਲਾਂਟ ਆਪਣੀ ਗਰੋਥ ਚੰਗੇ ਤਰੀਕੇ ਦੇ ਨਾਲ ਕਰ ਸਕੇ, ਜ਼ਿਆਦਾ ਬੜੇ ਤਰੀਕੇ ਦੇ ਨਾਲ ਫੈਲ ਸਕੇ, ਫਿਰ ਉਸ ਤੋਂ ਬਾਅਦ ਜ਼ਿਆਦਾ ਫਰੂਟ ਲੱਗਣੇ ਅਗਲੇ ਸਾਲ। ਇਹ ਸੀ ਹੁਣ ਜਿੱਦਾਂ ਇਸ ਸੀਜ਼ਨ ਇਹਨਾਂ ਨੂੰ ਫਰੂਟ ਲੱਗ ਰਹੇ ਤਾਂ ਇਹਨਾਂ ਦੀ ਗਰੋਥ ਰੁਕ ਗਈ ਵੀ ਬਿਲਕੁਲ। ਤਾਂ ਅਗਰ ਤੁਸੀਂ ਫਰੂਟ ਤੋੜ ਦੋਗੇ, ਬਡ ਤੋੜ ਦੋਗੇ, ਤਾਂ ਇਹਨਾਂ ਦੀ ਗਰੋਥ ਵੱਲ ਧਿਆਨ ਹੋਣਾ। ਇਸ ਤਰੀਕੇ ਦੇ ਨਾਲ ਤੁਸੀਂ ਐਨ ਕਮਰਸ਼ੀਅਲ ਲੈਵਲ 'ਤੇ ਵੀ ਇਹਦੀ Farming ਕਰ ਸਕਦੇ। ਇਹ ਬਹੁਤ ਵਧੀਆ Farming ਹੈ, ਇਹਦੇ ਵਿੱਚ ਪੈਸਾ ਹੀ ਪੈਸਾ ਹੈ, ਕਿਉਂਕਿ ਤੁਸੀਂ ਆਪ ਐਜ਼ਿਊਮ ਕਰ ਸਕਦੇ ਵੀ ਇੱਕ ਫਰੂਟ ਇਹਦਾ ਤਕਰੀਬਨ ਤਕਰੀਬਨ 100 ਰੁਪਏ ਤੋਂ ਉੱਪਰ ਹੀ ਜਾਣਾ, 100, 150, 200 ਦਾ ਇਹ ਫਰੂਟ ਜਾਣਾ ਜਾਣਾ, ਕਿਉਂਕਿ ਰੈੱਡ ਪਲਪ ਵਾਲਾ ਹੈ, ਵਾਈਟ ਪਲਪ ਵਾਲਾ ਨਹੀਂ ਹੈ। ਵਾਈਟ ਪਲਪ ਦੇ ਵਿੱਚ ਮਿਠਾਸ ਥੋੜ੍ਹੀ ਘੱਟ ਹੁੰਦੀ, ਇਸ ਕਰਕੇ ਮੈਂ ਰੈੱਡ ਵਾਲਾ ਮੰਗਵਾਇਆ ਸੀਗਾ। ਇਸ ਤੋਂ ਇਲਾਵਾ ਇਹਦੀ ਹੋਰ ਬਹੁਤ ਸਾਰੀ ਵੈਰਾਈਟੀਆਂ। ਹੁਣ ਨੈਕਸਟ ਜਿਹੜੀ ਵੈਰਾਈਟੀ ਮੈਂ ਚੂਜ਼ ਕਰਨ ਲੱਗਿਆ ਵਾ ਉਹ ਸੀ ਵੈਰਾਈਟੀ ਹੈ। ਸੀ ਵੈਰਾਈਟੀ ਦਾ ਇਹ ਹੈ ਵੀ ਉਹ ਜ਼ਿਆਦਾ ਹੀਟ ਐਬਜ਼ੋਰਬ ਕਰ ਲੈਂਦੀ, ਜ਼ਿਆਦਾ ਟੈਂਪਰੇਚਰ ਦੇ ਵਿੱਚ ਵੀ ਸਰਵਾਈਵ ਕਰ ਜਾਂਦਾ ਤੇ ਉਹਦਾ ਫਰੂਟ ਦਾ ਸਾਈਜ਼ ਹੋਰ ਬੜਾ ਹੁੰਦਾ। ਤੇ ਜਿਹੜਾ ਮੈਂ ਹੁਣ ਅੱਜ ਫਰੂਟ ਹਾਰਵੈਸਟ ਕੀਤਾ, ਤਕਰੀਬਨ ਉਹਦਾ ਸਾਈਜ਼ ਸੀਗਾ ਇਹ ਹਾਫ ਕੇਜੀ ਦੇ ਅਰਾਊਂਡ, ਅੱਧਾ ਕਿਲੋ ਦੇ ਅਰਾਊਂਡ ਉਹ ਫਰੂਟ ਦਾ ਸਾਈਜ਼ ਸੀਗਾ। ਸੋ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ। ਅਗਰ ਤੁਹਾਡੀ ਕੋਈ ਕੁਐਰੀ ਹੈ ਇਸ ਪਲਾਂਟ ਦੇ ਨਾਲ ਰਿਲੇਟਡ ਜਾਂ ਕਿਸੇ ਵੀ ਤਰੀਕੇ ਦੇ ਨਾਲ ਰਿਲੇਟਡ, ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ, ਤੁਹਾਨੂੰ ਜਵਾਬ ਮੈਂ ਜ਼ਰੂਰ ਦਊਂਗਾ। ਸੋ ਅਗਰ ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।